ਅੱਜ ਜੀਮਾ ਮੰਡੀ ਵਿਖੇ ਪਹੁੰਚੇ ਹਾਂ ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ ਜਿਦੇ ਵਿੱਚ ਤਹਿਸੀਲਦਾਰ ਸਬ ਤਹਿਸੀਲਦਾਰ ਫਰਦ ਕੇਂਦਰ ਨਾਲ ਹੀ ਸੇਵਾ ਕੇਂਦਰ ਨਾਲ ਹੀ ਨੱਕ ਲਗਰ ਪੰਚਾਇਤ ਦਾ ਦਫਤਰ ਹੈ ਤੇ ਸਾਰੀਆਂ facilties ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ ਪਟਵਾਰ ਖਾਨਾ ਕਿਤੇ ਹੋਰ ਸੀ ਸਰਦ ਕੇਂਦਰ ਕਿਤੇ ਹੋਰ ਸੀ ਰਜਿਸਟਰੀ ਵਾਸਤੇ ਸੁਨਾਮ ਜਾਣਾ ਪੈਂਦਾ ਸੀ ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ ਇਹ ਆਲੇ ਦੁਆਲੇ ਦੇ 15 ਤੋਂ 20 ਮਿੰਟਾਂ ਦਾ ਸੈਂਟਰ ਬਣ ਗਿਆ ਸੋ ਉਹਦੇ ਵਾਸਤੇ ਬੜੀ ਚਿਰ ਦੀ ਡਿਮਾਂਡ ਸੀ ਮੰਗ ਸੀ ਉਹ ਅਸੀਂ ਪੂਰੀ ਕੀਤੀ ਹੈ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ ਇਹਦੀ 30 ਜੂਨ ਤੱਕ ਦੀ ਇਹਦੀ ਟਾਈਮ ਬਾਉਂਡ ਹੈ ਜਾਨੀ ਕਿ 30 ਜੂਨ ਤੱਕ ਤਿਆਰ ਹੋ ਜਾਊਗਾ 20 ਬੈੱਡ ਦਾ ਹਸਪੀਟਲ ਹੈ ਐਮਰਜੈਂਸੀ ਆਈਪੀਡੀ ਆਪੀਡੀ ਤਾਂ ਪਹਿਲਾਂ ਹੀ ਚੱਲਦਾ ਹੈ ਆਈਪੀਡੀ ਬਾਅਦ ਚੱਲੂਗਾ ਤੇ ਕਿਉਂਕਿ ਇੱਥੋਂ ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਹੀ ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰੀ ਕਰਦੇ ਸੀਗੇ ਜਸਨਾਮ ਨੂੰ ਜਾਂ ਰਜਿੰਦਰਾ ਹਸਪਤਾਲ ਪਟਿਆਲੇ ਨੂੰ ਰੈਫਰ ਸੈਂਟਰੀ ਬਣ ਗਿਆ ਸੀਗਾ ਸੋ ਇੱਥੇ ਪ੍ਰੋਪਰ ਇਲਾਜ ਹੋਊਗਾ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ ਟੈਸਟਾਂ ਉਂ ਦੇ ਮਸ਼ੀਨਾਂ ਦੇਵਾਂਗੇ ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ ਮੈਡਮ ਡੈਂਟਿਸਟ ਉਹ ਆਪ ਕੋਲੇ ਖੜ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ ਕਿਉਂਕਿ ਬਹੁਤ ਸਾਰੀਆਂ ਟੈਕਨੀਕਲੀ ਗੱਲਾਂ ਹੁੰਦੀਆਂ ਨੇ ਪਾਈਪਾਂ ਜਿਹੜੀਆਂ ਨੇ ਉਹ ਅੰਦਾਂ ਦੇ ਵਿੱਚ ਦੀ ਜਾਂਦੀਆਂ ਨੇ ਜੀ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ-ਫੋੜ ਦਾ ਚੰਗ ਹੋ ਜਾਣਾ। ਸੋ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ ਕਿਉਂਕਿ ਢਾਂਚਾ ਖੜਾ ਹੋ ਗਿਆ ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸੰਤਪਾਪਾ ਅਦਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ ਹੈ। ਤੇ ਉਸ ਸੰਬੰਧੀ ਵੀ ਤਿਆਰੀਆਂ ਇਸ ਤਰ੍ਹਾਂ ਦੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਉਸ ਸੰਬੰਧੀ ਵੀ ਡੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਨੇ 15 16 17 ਮਾਰਚ ਨੂੰ ਜੀ ਹਾਂਜੀ 15 ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੀ ਜਿਹੜਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ ਬਾਥ ਪ੍ਰੋਪਰ ਮੋਟੇਬਲ ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ ਕੋਈ ਲਾਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ ਕੋਈ ਇਸ ਦਾ ਮੋਬਾਈਲ ਜਾਂ ਕਿਸੇ ਦਾ ਕੋਈ ਕੋਈ ਵੀ ਬੱਚਾ ਹੱਥ ਚੜਾ ਕੇ ਇਧਰ ਉਧਰ ਹੋ ਜਾਂਦਾ ਹੈ ਤਾਂ ਕਿ ਪ੍ਰੋਪਰ ਜਿਹੜਾ ਬਿਲਕੁਲ ਉੜੀਸ ਵੱਲੋਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਵੀ ਇਹ ਪੋਜੀਸ਼ਨ